ਬੀਤੇ ਦਿਨੀ ਬਾਰਿਸ਼ ਕਾਰਨ ਖੰਨਾ ਦੇ ਕਰੀਬੀ ਪਿੰਡ ਮਾਨਕ ਮਾਜਰਾ ਵਿਖੇ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ। ਇਸ ਹਾਦਸੇ 'ਚ ਇੱਕ ਲੜਕੀ ਗੰਭੀਰ ਜ਼ਖਮੀ ਹੋ ਗਈ, ਜਦਕਿ ਪਰਿਵਾਰ ਦੇ ਬਾਕੀ ਮੈਂਬਰ ਬਾਲ-ਬਾਲ ਬਚ ਗਏ। ਘਰ ਦੀ ਛੱਤ ਡਿੱਗਣ ਨਾਲ ਪਰਿਵਾਰ ਪੂਰੀ ਤਰ੍ਹਾਂ ਬੇਘਰ ਸੀ ਅਤੇ ਪਸ਼ੂਆਂ ਦੇ ਵਾੜੇ ਵਿੱਚ ਰਹਿਣ ਲਈ ਮਜਬੂਰ ਸੀ। ਇਸ ਹਾਦਸੇ ਬਾਰੇ ਪਤਾ ਲੱਗਣ ਤੇ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਪੀੜਤ ਪਰਿਵਾਰ ਦੇ ਘਰ ਪਹੁੰਚੇ। ਉਹਨਾਂ ਪਰਿਵਾਰ ਨਾਲ ਹਮਦਰਦੀ ਪ੍ਰਗਟ ਕੀਤੀ ਅਤੇ ਆਪਣੇ ਵੱਲੋਂ ਪਰਿਵਾਰ ਨੂੰ ਵਿੱਤੀ ਸਹਾਇਤਾ ਪ੍ਰਦਾਨ ਕੀਤੀ। ਉਹਨਾਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਹੈ ਕਿ ਭਵਿੱਖ ਵਿੱਚ ਲੋੜ ਪੈਣ ਤੇ ਉਹਨਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਉਧਰ ਦੂਜੇ ਪਾਸੇ ਹਾਦਸੇ ਵਿੱਚ ਜ਼ਖਮੀ ਹੋਏ ਮਨਜੀਤ ਕੌਰ ਅਤੇ ਉਸ ਦੇ ਪਿਤਾ ਜਸਬੀਰ ਸਿੰਘ ਨੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਨੇ ਜੋ ਘਰ ਦੀ ਮੁੜ ਉਸਾਰੀ ਵਿੱਚ ਵਿੱਤੀ ਮਦਦ ਦਿੱਤੀ ਹੈ, ਉਹ ਹਮੇਸ਼ਾ ਰਿਣੀ ਰਹਿਣਗੇ।
ਮੰਤਰੀ ਸਾਹਿਬ ਨੇ ਜੋ ਆਰਥਿਕ ਤੌਰ 'ਤੇ ਮਦਦ ਕਰਨੀ ਚਾਹੀਦੀ, ਉਹ ਮੇਰੀ ਮਦਦ ਕੀਤੀ ਹੈ ਜੀ। ਮੈਂ ਸਾਰੀ ਉਮਰ ਇਹਨਾਂ ਦਾ ਰਿ- ਰਿਣੀ ਰਹੂੰਗਾ ਜੀ। ਉਹ ਉਹਨਾਂ ਨੇ ਕਿਹਾ ਵੀ ਜੇ ਉਹ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੈ, ਮੈਂ ਹੋਰ ਹਰ ਹੀਲੇ ਮਦਦ ਕਰੂੰਗਾ ਜੀ।
ਹੁਣ ਮਦਦ ਕਰਕੇ ਗਏ ਨੇ ਤਾਂ?
ਕਰਕੇ ਗਏ ਨੇ ਜੀ।
ਤੇ ਕੀ ਹੋਇਆ ਸੀਗਾ? ਅਸੀਂ ਜਦੋਂ ਕਵਰੇਜ ਕਰਕੇ ਗਏ ਸੀ, ਉਦੋਂ ਛੱਤ ਚੋਰੀ ਸੀ ਉਦੋਂ।
ਉਹ ਤਾਂ ਹਾਂਜੀ, ਉਹ ਤੋਂ ਚੋਰੇ ਤੇ ਉਸ ਤੋਂ ਬਾਅਦ ਇਕੱਤੀ ਜਿਹੜੀ ਆ ਹੁਣ ਇਕੱਤੀ ਸੰਡੇ ਐਤਵਾਰ ਨੂੰ ਇਕੱਤੀ ਤਰੀਕ ਨੂੰ ਲੰਘੀ ਆ ਨਾ ਜੀ, ਉਹਨੂੰ ਦੁਪਹਿਰੇ ਦਸ ਵਜੇ ਪੂਰੇ ਮੀਂਹ ਦੇ ਜ਼ੋਰ 'ਤੇ ਸਾਰੀ ਛੱਤ ਗਿਰ ਗਈ ਜੀ।
ਪਹਿਲਾਂ ਕੀ ਹੋਇਆ ਸੀਗਾ ਜਦੋਂ?
ਪਹਿਲਾਂ ਜਿਹੜੀ ਹੁਣ ਵੀਹ ਅਤੇ ਉੱਨੀ ਨੂੰ, ਉੱਨੀ ਅੱਠ ਪੱਚੀ ਨੂੰ ਗੁੜੀਆ ਦੇ ਸਿਰ 'ਤੇ ਛੱਤ ਦੀਆਂ ਉਹ ਲਹਿਣ ਕਰਕੇ ਸਰੀਆ ਟੁੱਟਣ ਕਰਕੇ ਸਿਰ 'ਤੇ ਸੱਟਾਂ ਲੱਗੀਆਂ ਤੇ ਜੀ ਇਹਦੇ। ਫਿਰ ਇਹਨੂੰ ਮੈਂ ਪੀ ਜੀ ਆਈ ਲੈ ਗਿਆ ਚੰਡੀਗੜ੍ਹ ਜੀ। ਉਹਨਾਂ ਨੇ ਇਹਦਾ ਇਲਾਜ ਸ਼ੁਰੂ ਕੀਤਾ, ਹੁਣ ਵੀ ਦਵਾਈ ਉੱਥੋਂ ਚੱਲ ਰਹੀ ਹੈ ਇਹਨਾਂ ਦੀ। ਅਤੇ ਬਾਕੀ ਮੈਂ ਤੁਹਾਡਾ ਮੀਡੀਆ ਵਾਲੇ ਦਾ, ਚੈਨਲ ਵਾਲਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਉਹ ਕਰਕੇ ਮੈਨੇ ਇੱਥੇ ਤੱਕ ਮੇਰੀ ਮਦਦ ਹੋਈ ਹੈ। ਮੈਂ ਬਹੁਤ ਬਹੁਤ ਚੈਨਲ ਦਾ ਧੰਨਵਾਦ ਕਰਦਾ ਜੀ।
ਕਰਕੇ ਗਏ ਨੇ।
ਹਾਂਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਨੂੰ ਮਦਦ ਦੇ ਕੇ ਗਏ ਅਤੇ ਸਾਡੇ ਮਕਾਨ ਤਿਆਰ ਕਰਵਾਉਣ 'ਚ ਮਦਦ ਕੀਤੀ ਹੈ। ਅਸੀਂ ਸੌਂਦ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਹਮੇਸ਼ਾ ਸਾਡੇ ਨਾਲ ਖੜ੍ਹੇ ਰਹਿਣਗੇ ਅਤੇ ਅਸੀਂ ਉਹਨਾਂ ਦੇ ਨਾਲ ਵੀ ਖੜ੍ਹੇ ਰਵਾਂਗੇ।
ਠੀਕ ਹੈ।
ਹਾਂਜੀ, ਸੱਟ ਸਿਰ 'ਤੇ ਸੱਟ ਡਿੱਗਣ ਨਾਲ ਜੋ ਕਿ ਮੇਰੇ ਸਿਰ ਦੇ ਟਾਂਕੇ ਲੱਗੇ ਸੀ ਅਤੇ ਬਾਂਹ ਦੇ ਟਾਂਕੇ ਲੱਗੇ ਸੀ, ਜੋ ਮੇਰੇ ਘਰਦਿਆਂ ਨੇ ਮੰਗ ਢੰਗ ਕੇ ਮੇਰਾ ਇਲਾਜ ਕਰਵਾਇਆ ਅਤੇ ਇਸ ਟਾਈਮ ਮੇਰਾ ਇਲਾਜ ਚੰਡੀਗੜ੍ਹ ਪੀ ਜੀ ਆਈ 'ਚ ਚੱਲ ਰਿਹਾ, ਮਤਲਬ ਵੀ ਮੇਰੀ ਦਵਾਈ ਉੱਥੋਂ ਚੱਲ ਰਹੀ ਆ ਅਤੇ ਜਾਣੀ ਅੱਗੇ ਨਾਲੋਂ ਥੋੜ੍ਹਾ ਫਰਕ ਆ। ਜਾਣੀ ਮੈਂ ਸੌਂਦ ਸਾਹਿਬ ਜੀ ਦਾ ਇਹੀ ਧੰਨਵਾਦ ਕਰਦੀ ਹਾਂ ਜੋ ਸਾਡੇ ਘਰ ਦੀ ਹਾਲਤ ਆ ਕੇ ਦੇਖ ਕੇ ਗਏ ਆ ਅਤੇ ਸਾਡੀ ਮਦਦ ਕਰਕੇ ਗਏ।
ਦੇਖੋ, ਇਹ ਮੇਰੇ ਹਲਕੇ ਖੰਨਾ ਦਾ ਪਿੰਡ ਮਾਣਕ ਮਾਜਰਾ, ਉੱਥੋਂ ਸਾਡੇ ਬਹੁਤ ਸਤਿਕਾਰਯੋਗ ਬਾਪੂ ਜੀ ਜਸਵੀਰ ਸਿੰਘ ਜੀ ਸਾਡੇ ਨਾਲ ਖੜ੍ਹੇ ਨੇ। ਚਾਰ ਪੰਜ ਦਿਨ ਪਹਿਲਾਂ ਦੇਖੋ ਪੂਰੇ ਪ- ਪੰਜਾਬ ਦੇ ਅੰਦਰ ਤੁਹਾਨੂੰ ਪਤਾ ਭਾਰੀ ਬਰਸਾਤ ਪੈ ਰਹੀ ਹੈ, ਜਿਹਦੇ ਕਰਕੇ ਛੱਤ ਚੋਂਦੀ ਹੋਣ ਕਰਕੇ, ਪੁਰਾਣੀ ਛੱਤ ਹੋਣ ਕਰਕੇ ਇਹ ਗਿਰ ਗਈ ਛੱਤ। ਬੱਚੀ ਦੇ ਵੀ ਸੱਟਾਂ ਸੁੱਟਾਂ ਲੱਗੀਆਂ ਕਾਫੀ। ਚਲੋ ਬੱਚੀ ਦਾ ਇਲਾਜ ਕਰਵਾਇਆ ਗਿਆ, ਠੀਕ ਹੈ, ਹੁਣ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਖਤਰੇ ਵਾਲੀ ਗੱਲ ਨਹੀਂ। ਪਰ ਸਾਡਾ ਫਰਜ਼ ਬਣਦਾ ਸੀਗਾ ਵੀ ਮੈਂ ਜੋ ਮਦਦ ਮੇਰੇ ਤੋਂ ਹੁੰਦੀ ਹੈ ਮੈਂ ਉਹ ਮਦਦ ਵੀ ਕਰਕੇ ਜਾਵਾਂ, ਆ ਕੇ ਹਾਲ ਚਾਲ ਪੁੱਛ ਕੇ ਜਾਵਾਂ। ਸੋ ਅੱਜ ਮੈਂ ਉਰੇ ਪਹੁੰਚੇ ਹਾਂ ਅਤੇ ਮੈਂ ਬਾਪੂ ਜਸਵੀਰ ਸਿੰਘ ਜੀ, ਉਹਨਾਂ ਦੇ ਪਰਿਵਾਰ ਦੀ ਮਤਲਬ ਕਿ ਗੱਲਬਾਤ ਸੁਣੀ ਹੈ ਔਰ ਇਹਨਾਂ ਨੂੰ ਕਿਹਾ ਵੀ ਤੁਹਾਡੇ ਨਾਲ ਹੈ, ਤੁਹਾਡੇ ਬਰਾਬਰ ਖੜ੍ਹੇ ਹੈ, ਵੀ ਤੁਸੀਂ ਇਹ ਜਿਹੜੀ ਛੱਤ ਹੈ, ਇਹਦਾ ਛੱਤ ਦਾ ਕੰਮ ਕੱਲ੍ਹ ਤੋਂ ਸ਼ੁਰੂ ਕਰਵਾਓ।